ਐਸਐਸਪੀ ਫਰੀਦਕੋਟ ਮਾਨਯੋਗ ਡਾਕਟਰ ਸ਼੍ਰੀਮਤੀ ਪ੍ਰਗਿਆ ਜੈਨ ਆਈਪੀਐਸ ਜੀ ਦੇ ਦਿਸ਼ਾ ਨਿਰਦੇਸ਼ਾਂ ਮੁਤਾਬਕ ਕਿਸੇ ਵੀ ਚੋਰੀ ਜਾਂ ਖੋਹ ਦੀ ਘਟਨਾ ਸੰਬੰਧੀ ਫਰੀਦਕੋਟ ਪੁਲਿਸ ਵੱਲੋਂ ਫੌਰੀ ਕਾਰਵਾਈ ਕੀਤੀ ਜਾਂਦੀ ਹੈ। ਇਸੇ ਲੜੀ ਦੇ ਵਿੱਚ ਹੀ ਇੱਕ ਜਿਹੜੀ ਚੋਰੀ ਰਿਪੋਰਟ ਕੀਤੀ ਗਈ ਸੀ ਐਸਐਮਓ ਸਿਵਲ ਹਸਪਤਾਲ ਫਰੀਦਕੋਟ ਵੱਲੋਂ, ਜਿਨ੍ਹਾਂ ਵੱਲੋਂ ਦੱਸਿਆ ਗਿਆ ਸੀ ਕਿ ਕੁਝ ਸ਼ਰਾਰਤੀ ਅਨਸਰਾਂ ਵੱਲੋਂ ਉੱਥੋਂ ਕੁਝ ਹਸਪੀਟਲ ਦਾ ਸਮਾਨ ਹੈਗਾ ਜਿਹੜਾ ਉਹ ਚੋਰੀ ਕੀਤਾ ਗਿਆ ਸੀ। ਪੁਲਿਸ ਵੱਲੋਂ ਇਸ ਉੱਤੇ ਤੇਜ਼ੀ ਨਾਲ ਕੰਮ ਕਰਦਿਆਂ ਇੱਕ FIR number 409 ਮਿਤੀ 29/9 ਨੂੰ ਜਿਹੜੀ ਹੈਗੀ ਹੈ ਦਰਜ ਕੀਤੀ ਗਈ ਹੈਗੀ ਤੇ ਇਸ ਦੇ ਉੱਤੇ ਅਗਲੀ ਕਾਰਵਾਈ ਅਮਲ ਵਿੱਚ ਲਿਆਂਦਿਆਂ ਹੋਇਆਂ ਜਿਹੜਾ ਦੋਸ਼ੀ ਬੋਹੜ ਸਿੰਘ, ਜਿਸ ਵੱਲੋਂ ਇਹ ਚੋਰੀ ਦੀ ਘਟਨਾ ਨੂੰ ਅੰਜਾਮ ਦਿੱਤਾ ਗਿਆ ਸੀ, ਉਸ ਨੂੰ ਗ੍ਰਿਫਤਾਰ ਕੀਤਾ ਗਿਆ ਤੇ ਉਸ ਵੱਲੋਂ ਚੋਰੀ ਕਰਨ ਉਪਰੰਤ ਇਹ ਜਿਹੜਾ ਸਮਾਨ ਹੈਗਾ ਇੱਕ ਕਬਾੜੀਏ ਹਰਪ੍ਰੀਤ ਸਿੰਘ ਉਰਫ ਗੋਰਾ ਨੂੰ ਜਿਹੜਾ ਵੇਚ ਦਿੱਤਾ ਗਿਆ ਸੀ। ਅਗਲੀ ਤਫਤੀਸ਼ ਦੇ ਵਿੱਚ ਹਰਪ੍ਰੀਤ ਸਿੰਘ ਉਰਫ ਗੋਰਾ ਨੂੰ ਵੀ ਜਿਹੜਾ ਹੈਗਾ ਗ੍ਰਿਫਤਾਰ ਕੀਤਾ ਗਿਆ ਤੇ ਹਰਪ੍ਰੀਤ ਸਿੰਘ ਉਰਫ ਗੋਰਾ ਦੇ ਖਿਲਾਫ ਜਿਹੜਾ ਹੈਗਾ ਪਹਿਲਾਂ ਵੀ ਦੋ ਮੁਕੱਦਮੇ ਦਰਜ ਨੇ। ਇਹ ਕਿੱਤੇ ਵਜੋਂ ਇੱਕ ਕਬਾੜੀਆ ਹੈਗਾ ਜੋ ਕਿ ਚੋਰੀ ਦਾ ਸਮਾਨ ਲੈ ਕੇ ਤੇ ਅੱਗੇ ਵੇਚਦਾ ਹੈਗਾ। ਸੋ ਇਸ ਤਰ੍ਹਾਂ ਦੀ ਜਿਹੜੀ ਅਗਲੀ ਇਹਦੇ ਵਿੱਚ ਜਿਹੜੀ ਵੀ ਕਾਰਵਾਈ ਹੋਊਗੀ, ਉਸ ਦੇ ਸੰਬੰਧ ਵਿੱਚ ਵੀ ਆਪ ਜੀ ਨੂੰ ਜਾਣੂ ਕਰਵਾ ਦਿੱਤਾ ਜਾਵੇਗਾ। ਤੇ ਫਰੀਦਕੋਟ ਪੁਲਿਸ ਕਿਸੇ ਵੀ ਤਰ੍ਹਾਂ ਦੀ ਘਟਨਾ, ਚੋਰੀ ਜਾਂ ਖੋਹ, ਕਿਸੇ ਵੀ ਤਰ੍ਹਾਂ ਦੀ ਘਟਨਾ ਨੂੰ ਜਲਦ ਤੋਂ ਜਲਦ ਜਿਹੜਾ ਹੈਗਾ ਸੋਲਵ ਕਰਨ ਲਈ ਤੇ ਲੋਕ ਪੱਖੀ ਜਿਹੜੀ ਹੈਗੀ ਹੈ ਪੁਲਿਸਿੰਗ ਲਈ ਵਚਨਬੱਧ। ਧੰਨਵਾਦ।